ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਆਪਣੀ ਵੀਡੀਓ 'ਚ ਆਪਾਂ ਅੱਜ ਯਾਨੀ ਕਿ 7 ਮਈ ਨੂੰ ਹੋਣ ਵਾਲੀ ਮੌਕ ਡਰਿਲ ਬਾਰੇ ਗੱਲ ਕਰਾਂਗੇ ਕਿ ਇਹ ਕੀ ਹੈ ਤੇ ਇਹਦੇ ਵਿੱਚ ਕੀ ਕੁਝ ਹੋ ਸਕਦਾ ਹੈ। ਮੌਕ ਡਰਿਲ ਦੌਰਾਨ ਸੁਰੱਖਿਆ ਦਸਤੇ ਸਿਰਜ ਸਕਦੇ ਨੇ। ਲੜਾਈ ਤੇ ਜੰਗ ਵਰਗੇ ਕੁਝ ਦ੍ਰਿਸ਼ ਕੁਝ ਇਲਾਕਿਆਂ ਵਿੱਚ ਥੋੜ੍ਹੀ ਦੇਰ ਲਈ ਦਿਖਾਏ ਜਾਣਗੇ ਤੇ ਇਸ ਨਾਲ ਬਿਜਲੀ ਬੰਦ ਹੋ ਸਕਦੀ ਹੈ ਤੇ ਸਿਗਨਲ ਵਿੱਚ ਵੀ ਵਿਘਨ ਪੈ ਸਕਦਾ ਹੈ। ਕੇਂਦਰੀ ਗ੍ਰਹਿ ਮੰਤਰਾਲੇ ਨੇ ਪ੍ਰਭਾਵਸ਼ਾਲੀ ਸਿਵਲ ਰੱਖਿਆ ਦਾ ਮੁਲਾਂਕਣ ਕਰਨ ਲਈ 7 ਮਈ ਨੂੰ ਦੇਸ਼ ਦੇ 244 ਜ਼ਿਲ੍ਹਿਆਂ ਵਿੱਚ ਮੌਕ ਡਰਿਲ ਕਰਨ ਦੇ ਹੁਕਮ ਦਿੱਤੇ ਨੇ ਤੇ ਇਹ ਫੈਸਲਾ 22 ਅਪ੍ਰੈਲ ਨੂੰ ਜੰਮੂ ਤੇ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਦੇਸ਼ ਵਿੱਚ ਸੁਰੱਖਿਆ ਸਖਤ ਕਰਨ ਦੀ ਕਾਰਵਾਈ ਤਹਿਤ ਲਿਆ ਗਿਆ ਸੀ। ਇਹਨਾਂ ਮਸ਼ਕਾਂ ਦਾ ਮਕਸਦ ਕ੍ਰੈਸ਼ ਬਲੈਕਆਊਟ ਪ੍ਰਕਿਰਿਆਵਾਂ ਨੂੰ ਲਾਗੂ ਕਰਕੇ ਤੇ ਅਹਿਮ ਬੁਨਿਆਦੀ ਢਾਂਚੇ ਨੂੰ ਛੁਪਾ ਕੇ ਨਾਗਰਿਕਾਂ ਨੂੰ ਸੁਰੱਖਿਅਤ ਸਿਵਲ ਰੱਖਿਆ ਪ੍ਰੋਟੋਕੋਲ ਸੰਬੰਧੀ ਸਿਖਲਾਈ ਦੇਣਾ ਹੈ। ਇਹ 1971 ਤੋਂ ਬਾਅਦ ਆਪਣੀ ਕਿਸਮ ਦੀ ਪਹਿਲੀ ਮਸ਼ਕ ਹੈ। ਉਦੋਂ ਭਾਰਤ ਤੇ ਪਾਕਿਸਤਾਨ ਦਰਮਿਆਨ ਇੱਕ ਜੰਗ ਹੋਈ ਸੀ। ਇੱਕ ਮੌਕ ਡਰਿਲ ਇੱਕ ਅਭਿਆਸ ਹੈ ਜੋ ਕਿ ਐਮਰਜੈਂਸੀ ਦੀ ਨਕਲ ਕਰਨ ਲਈ ਤਿਆਰ ਕੀਤਾ ਗਿਆ ਹੈ, ਜਿਸ ਨਾਲ ਲੋਕ ਇੱਕ ਕਾਬੂਸ਼ੁਦਾ ਤੇ ਸੁਰੱਖਿਅਤ ਵਾਤਾਵਰਣ ਵਿੱਚ ਆਪਣੇ ਜਵਾਬਾਂ ਦੀ ਰਿਹਰਸਲ ਕਰ ਸਕਦੇ ਹੈ। ਇਸ ਦਾ ਉਦੇਸ਼ ਅਸਲ ਐਮਰਜੈਂਸੀ ਦੀ ਸਥਿਤੀ ਵਿੱਚ ਜਨਤਾ ਨੂੰ ਆਪਣੀਆਂ ਜ਼ਿੰਮੇਵਾਰੀਆਂ ਤੇ ਕਾਰਵਾਈਆਂ ਨੂੰ ਬਿਹਤਰ ਢੰਗ ਨਾਲ ਸਮਝਣ ਵਿੱਚ ਮਦਦ ਕਰਨਾ ਹੈ। ਇਸ ਅਭਿਆਸ ਦੌਰਾਨ ਸੁਰੱਖਿਆ ਬਲ ਸੰਬੰਧਿਤ ਥਾਂ 'ਤੇ ਨਕਲ ਵਜੋਂ ਜੰਗ ਵਰਗੀ ਸਥਿਤੀ ਸਿਰਜ ਸਕਦੇ ਹੈ ਤੇ ਕੁਝ ਖੇਤਰਾਂ ਵਿੱਚ ਅਸਥਾਈ ਤੌਰ 'ਤੇ ਬਿਜਲੀ ਬੰਦ ਹੋ ਸਕਦੀ ਹੈ, ਤਾਂ ਉੱਥੇ ਸੰਚਾਰ ਦਾ ਵੀ ਵਿਘਨ ਪੈ ਸਕਦਾ ਹੈ। ਇਸ ਵਿੱਚ ਇਮਾਰਤਾਂ ਨੂੰ ਖਾਲੀ ਕਰਵਾਉਣਾ, ਮੁੱਢਲੀ ਸਹਾਇਤਾ ਪ੍ਰਦਾਨ ਕਰਨਾ ਜਾਂ ਲਾਕਡਾਊਨ ਪ੍ਰੋਟੋਕੋਲ ਦੀ ਪਾਲਣਾ ਕਰਨ ਵਰਗੀਆਂ ਗਤੀਵਿਧੀਆਂ ਵੀ ਹੋ ਸਕਦੀਆਂ ਨੇ। ਤੇ ਮੌਕ ਡਰਿਲ ਦੌਰਾਨ ਹੋਵੇਗਾ ਕੀ? ਮੌਕ ਡਰਿਲ ਦਾ ਉਦੇਸ਼ ਲੋਕਾਂ ਨੂੰ ਖਤਰਿਆਂ ਬਾਰੇ ਸੁਚੇਤ ਤੇ ਜਾਗਰੂਕ ਕਰਨ ਵਿੱਚ ਹਵਾਈ ਹਮਲੇ ਦੇ ਸਾਇਰਨ ਦੀ ਪ੍ਰਭਾਵਸ਼ੀਲਤਾ ਦਾ ਮੁਲਾਂਕਣ ਕਰਨਾ ਹੈ। ਇਸ ਦਾ ਉਦੇਸ਼ ਨਾਗਰਿਕਾਂ ਨੂੰ ਬੁਨਿਆਦੀ ਸਿਵਲ ਰੱਖਿਆ ਤਕਨੀਕਾਂ ਰਾਹੀਂ ਦੁਸ਼ਮਣੀ ਵਾਲੇ ਹਮਲਿਆਂ ਦੌਰਾਨ ਤੇਜ਼ੀ ਨਾਲ ਜਵਾਬ ਦੇਣ ਤੇ ਪ੍ਰਤੀਕਿਰਿਆ ਕਰਨ ਤੇ ਸਿਖਲਾਈ ਦੇਣਾ ਹੈ। ਇਹ ਭਾਰਤੀ ਹਵਾਈ ਫੌਜ ਨਾਲ ਸਿਵਲ ਅਧਿਕਾਰੀਆਂ ਦੇ ਹੌਟਲਾਈਨ ਰੇਡੀਓ ਸੰਚਾਰ ਲਿੰਕਾਂ ਦੀ ਜਾਂਚ ਕਰੇਗਾ। ਇਹ ਐਮਰਜੈਂਸੀ ਦੌਰਾਨ ਕੰਟਰੋਲ ਰੂਮਾਂ ਤੇ ਸ਼ੈਡੋ ਰੂਮਾਂ ਦੀ ਕਾਰਗੁਜ਼ਾਰੀ ਦੇਖੇਗਾ। ਮਸ਼ਕ ਵਿੱਚ ਯੁੱਧ ਵਰਗੀਆਂ ਸਥਿਤੀਆਂ ਦੀ ਨਕਲ ਕਰਨ ਲਈ ਕ੍ਰੈਸ਼ ਬਲੈਕਆਊਟ ਅਭਿਆਸ ਹੋਣਗੇ। ਬਚਾਅ ਟੀਮਾਂ ਤੇ ਫਾਇਰ ਫਾਈਟਰਾਂ ਦੀ ਤਿਆਰੀ ਦੀ ਜਾਂਚ ਕੀਤੀ ਜਾਵੇਗੀ। ਲੋਕਾਂ ਨੂੰ ਖਤਰੇ ਵਾਲੇ ਖੇਤਰਾਂ ਤੋਂ ਸੁਰੱਖਿਅਤ ਖੇਤਰਾਂ ਵਿੱਚ ਲਿਜਾਣ ਲਈ ਨਿਕਾਸੀ ਯੋਜਨਾਵਾਂ ਦੀ ਵੀ ਰਿਹਰਸਲ ਕੀਤੀ ਜਾਵੇਗੀ। ਨਾਗਰਿਕਾਂ ਨੂੰ ਮੁੱਢਲੀ ਸਹਾਇਤਾ ਪ੍ਰਦਾਨ ਕਰਨ, ਅੱਗ ਬੁਝਾਉਣ ਵਾਲੇ ਸਾਜ਼ੋ ਸਮਾਨ ਨੂੰ ਸੰਭਾਲਣ ਦੀ ਸਿਖਲਾਈ ਦਿੱਤੀ ਜਾਵੇਗੀ।
ਚੰਡੀਗੜ੍ਹ ਵੀ ਇਸ ਮਸ਼ਕ ਦਾ ਹਿੱਸਾ ਹੋਵੇਗਾ ਤੇ ਇਸ ਵਿੱਚ ਘੇਰੇ ਵਿੱਚ ਲਏ ਗਏ ਖੇਤਰਾਂ ਵਿੱਚ ਦਖਲ ਹੋਣ ਤੋਂ ਬਚਣਾ ਚਾਹੀਦਾ। ਇੱਕ ਮੁੱਢਲੀ ਐਮਰਜੈਂਸੀ ਕਿੱਟ ਆਪਣੇ ਕੋਲ ਰੱਖੋ, ਜਿਸ ਵਿੱਚ ਪਾਣੀ, ਇੱਕ ਫਲੈਸ਼ ਲਾਈਟ, ਮੁੱਢਲੀ ਡਾਕਟਰੀ ਸਪਲਾਈ ਵਰਗੀਆਂ ਜ਼ਰੂਰੀ ਚੀਜ਼ਾਂ ਸ਼ਾਮਿਲ ਹੋਣ। ਇੰਟਰਨੈਟ, ਰੇਡੀਓ, ਟੈਲੀਵਿਜ਼ਨ 'ਤੇ ਸਿਰਫ ਅਧਿਕਾਰਿਤ ਘੋਸ਼ਣਾਵਾਂ ਵੱਲ ਹੀ ਧਿਆਨ ਦਿਓ। ਫੇਕ ਨਿਊਜ਼ਾਂ ਤੋਂ ਬਚੋ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਸ਼ਾਂਤ ਰਹੋ। ਭਾਵੇਂ ਸਾਇਰਨ ਵੱਜਦੇ ਨੇ ਜਾਂ ਬਲੈਕਆਊਟ ਉਪਾਅ ਲਾਗੂ ਕੀਤੇ ਜਾਂਦੇ ਨੇ, ਤਾਂ ਤੁਹਾਨੂੰ ਘਬਰਾਉਣਾ ਨਹੀਂ ਚਾਹੀਦਾ। ਮਸ਼ਕ ਦੌਰਾਨ ਪੁਲਿਸ, ਸਿਵਲ ਡਿਫੈਂਸ ਕਰਮਚਾਰੀਆਂ ਜਾਂ ਵਲੰਟੀਅਰਾਂ ਦੁਆਰਾ ਦਿੱਤੇ ਗਏ ਨਿਰਦੇਸ਼ਾਂ ਦੀ ਪਾਲਣਾ ਕਰੋ। ਰਾਤ ਨੂੰ ਆਪਣਾ ਫੋਨ ਤੇ ਪਾਵਰ ਬੈਂਕ ਚਾਰਜ ਰੱਖੋ। ਤੇ ਐਮਰਜੈਂਸੀ ਦੇ ਨੰਬਰ ਨੇ ਜਿਹੜੇ, ਪੁਲਿਸ ਦਾ 112, ਅੱਗ ਦਾ 101 ਤੇ ਐਂਬੂਲੈਂਸ ਦਾ 120। ਸ਼ਾਮ ਨੂੰ 7 ਤੋਂ 8 ਵਜੇ ਤੱਕ ਲਿਫਟ ਦੀ ਵਰਤੋਂ ਨਾ ਕਰੋ। ਬਲੈਕਆਊਟ ਦੌਰਾਨ ਲਿਫਟਾਂ ਨੂੰ ਬੰਦ ਰੱਖੋ। ਤੇ ਮੌਕ ਡਰਿਲ ਦੌਰਾਨ ਜੇਕਰ ਤੁਸੀਂ ਹਵਾਈ ਹਮਲੇ ਦੇ ਸਾਇਰਨ ਸੁਣਦੇ ਹੋ ਤਾਂ ਘਬਰਾਉਣਾ ਨਹੀਂ, ਅਧਿਕਾਰੀਆਂ ਦੀਆਂ ਹਦਾਇਤਾਂ ਦੀ ਪਾਲਣਾ ਕਰਨੀ ਹੈ ਤੇ ਤੁਰੰਤ ਤੁਹਾਨੂੰ ਕਿਸੇ ਸੁਰੱਖਿਅਤ ਖੇਤਰ ਵਿੱਚ ਇਕੱਠੇ ਹੋਣਾ ਹੈ। ਤੇ ਬਲੈਕਆਊਟ ਦੇ ਦੌਰਾਨ ਘਰ ਦੇ ਅੰਦਰ ਹੀ ਰਹਿਣਾ ਹੈ ਤੇ ਖਿੜਕੀਆਂ ਤੋਂ ਦੂਰ ਰਹਿਣਾ ਹੈ। ਜੇਕਰ ਤੁਸੀਂ ਗੱਡੀ ਚਲਾ ਰਹੇ ਹੋ ਤਾਂ ਆਪਣਾ ਵਾਹਨ ਪਾਰਕ ਕਰੋ ਤੇ ਲਾਈਟਾਂ ਬੰਦ ਕਰੋ। ਅਲਰਟ ਦੌਰਾਨ ਸਾਰੀਆਂ ਅੰਦਰੂਨੀ ਤੇ ਬਾਹਰੀ ਲਾਈਟਾਂ ਬੰਦ ਕਰੋ। ਬਲੈਕਆਊਟ ਦਾ ਐਲਾਨ ਹੋਣ ਤੇ ਸਾਇਰਨ ਚਾਲੂ ਹੋਣ ਤੇ ਗੈਸ, ਬਿਜਲੀ ਸਾਰੇ ਉਪਕਰਨ ਬੰਦ ਕਰ ਦਿਓ। ਖਿੜਕੀਆਂ ਦੇ ਨੇੜੇ ਫੋਨ ਜਾਂ LED ਡਿਵਾਈਸਾਂ ਦੀ ਵਰਤੋਂ ਤੋਂ ਬਚੋ। ਮੋਟੇ ਪਰਦੇ ਵਰਤੋਂ ਜਾਂ ਖਿੜਕੀਆਂ ਨੂੰ ਗੱਤੇ ਪੈਨਲ ਨਾਲ ਢੱਕ ਦਿਓ। ਇਹ ਮਸ਼ਕਾਂ ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਕਰਵਾਈਆਂ ਜਾ ਰਹੀਆਂ, ਜਿਹੜੀਆਂ ਅਸਲ ਐਮਰਜੈਂਸੀ ਦੌਰਾਨ ਤਿਆਰੀ ਨੂੰ ਯਕੀਨੀ ਬਣਾਉਣ ਵਿੱਚ ਮਦਦ ਕਰਨਗੀਆਂ। ਇਹਨਾਂ ਸਦਕਾ ਅਧਿਕਾਰੀ ਅਜਿਹੀਆਂ ਸਥਿਤੀਆਂ ਵਿੱਚ ਨਾਗਰਿਕਾਂ ਨੂੰ ਦਰਪੇਸ਼ ਸਮੱਸਿਆਵਾਂ ਦੀ ਸਮੀਖਿਆ ਕਰ ਸਕਣਗੇ ਤੇ ਸੰਭਵ ਉਪਾਅ ਕਰਨ ਦੇ ਨਾਲ ਹੀ ਲੋੜੀਂਦੇ ਕਦਮ ਚੁੱਕ ਸਕਣਗੇ। ਧੰਨਵਾਦ ਜੀ।